ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਣਕ ਨੂੰ ਪਾਣੀ ਬਾਰੇ, ਕਿ ਜਿਹੜੀ ਸਟੇਜ ਤੇ ਹੁਣ ਕਣਕ ਚੱਲ ਰਹੀ ਹੈ, ਜਿੱਦਾਂ ਜਿਹੜੀਆਂ ਕਣਕਾਂ ਦੀ ਬਿਜਾਈ ਅਕਤੂਬਰ ਦੇ ਲਾਸਟ ਹਫਤੇ ਦੇ ਵਿੱਚ ਸੀ ਜਾਂ ਨਵੰਬਰ ਦੇ ਪਹਿਲੇ ਹਫਤੇ, ਉਹ ਇਸ ਟਾਈਮ ਕਣਕਾਂ ਗੋਭ ਦੇ ਵਿੱਚ ਚੱਲ ਰਹੀਆਂ ਨੇ, ਤੇ ਜਿਹੜੀਆਂ ਕਣਕਾਂ ਘੱਟ ਸਮਾਂ ਲੈਣ ਵਾਲੀਆਂ ਸੀ ਤੇ ਉਹ ਤਕਰੀਬਨ ਕਣਕਾਂ ਨਿਸਰ ਚੁੱਕੀਆਂ ਨੇ। ਤੇ ਹੁਣ ਆਪਾਂ ਨੂੰ ਪਾਣੀ ਲਾਉਣ ਲੱਗੇ ਬਹੁਤ ਸਾਵਧਾਨੀ ਹੈ ਜਿਹੜੀ ਉਹ ਵਰਤਣੀ ਚਾਹੀਦੀ ਹੈ। ਪਹਿਲੇ ਜਿਹੜੇ ਆਪਾਂ ਪਾਣੀ ਭਾਵੇਂ ਦੋ ਲਾਏ ਹੋਣ, ਭਾਵੇਂ ਤਿੰਨ ਲਾਏ ਹੋਣ, ਉਹਦਾ ਕੋਈ ਫਾਇਦਾ ਕਣਕ ਦੇ ਉੱਪਰ ਨਹੀਂ ਹੁੰਦਾ। ਉਹ ਸਿਰਫ ਤੇ ਸਿਰਫ ਇੱਕ ਜ਼ਮੀਨ ਹੈ ਜਿਹੜੀ ਉਹਨੂੰ ਆਪਾਂ ਸਿੱਲ ਵਾਲੀ ਰੱਖਣਾ ਹੁੰਦਾ। ਤੇ ਪਰ ਹੁਣ ਜਿਹੜਾ ਪਾਣੀ ਲਾਣਾ, ਇਹਨੇ ਤੁਹਾਡਾ ਕਣਕ ਦਾ ਝਾੜ ਇਹਨੇ ਡਿਸਾਈਡ ਕਰਨਾ। ਜੇਕਰ ਮੈਂ ਭਾਵੇਂ ਤੁਸੀਂ ਜਿੰਨੀਆਂ ਮਰਜ਼ੀ ਸਪਰੇਆਂ ਕਰ ਲਓ, ਖਾਦਾਂ ਵਰਤ ਲਓ, ਕੁਛ ਵੀ, ਪਰ ਜਿਹੜੀ ਹੁਣ ਮਤਲਬ ਪਾਣੀ ਲੱਗਣਾ, ਇਹਦੇ ਨਾਲ ਹੀ ਤੁਹਾਡੀ ਕਣਕ ਦੇ ਦਾਣੇ ਆ ਜਿਹੜੇ ਉਹ ਭਾਰੇ ਬਣਨੇ ਆ, ਜਾਂ ਕਣਕ ਨੇ ਜਿੱਥੋਂ ਕਮਜ਼ੋਰ ਪੈਣਾ ਉੱਥੇ ਤੁਹਾਡਾ ਨੁਕਸਾਨ ਹੋਣਾ। ਸੋ ਤੁਸੀਂ ਕੀ ਕਰਨਾ, ਪਹਿਲਾਂ ਮਤਲਬ ਚੰਗੀ ਤਰ੍ਹਾਂ ਤੁਸੀਂ ਦੇਖਣਾ ਕਿ ਕਣਕ ਇਸ ਟਾਈਮ ਪਾਣੀ ਮੰਗ ਰਹੀ ਹੈ ਜਾਂ ਨਹੀਂ ਮੰਗ ਰਹੀ, ਕਿਉਂਕਿ ਇਹ ਆਪਾਂ ਕੀ ਕਰੀਦਾ, ਦੇਖੋ ਦੇਖੀ ਕਣਕ ਸਾਰੀ ਨੂੰ ਪਾਣੀ ਲਾ ਦਈਦਾ। ਉੱਦਾਂ ਹੀ ਨੀਵੇਂ ਖੇਤ ਆ ਜਿਹੜੇ ਉਹਨਾਂ ਦੇ ਵਿੱਚ ਵੀ ਲੱਗ ਜਾਂਦਾ, ਅਤੇ ਉੱਦਾਂ ਹੀ ਜਿਹੜੇ ਉੱਚੇ ਆ ਉਹਨਾਂ ਦੇ ਵਿੱਚ ਵੀ ਪਾਣੀ ਲੱਗ ਜਾਂਦਾ। ਇਹਦੇ ਨਾਲ ਕੋਈ ਫਾਇਦਾ ਨਹੀਂ, ਇਹਦੇ ਨਾਲ ਨੁਕਸਾਨ ਹੀ ਹੁੰਦਾ। ਹੁਣ ਜੇਕਰ ਮੈਂ ਬਾਹਲੀ ਗੱਲ ਨਾ ਕਰਾਂ ਤਾਂ ਕਈ ਕਿਸਾਨ ਵੀਰ ਕੀ ਕਰਨਗੇ, ਪਹਿਲਾਂ ਜਿੱਦਾਂ ਕਣਕ ਨੂੰ ਹੁਣ ਪਾਣੀ ਲਾ ਦਿੱਤਾ, ਕਈ ਵਾਰੀ ਕਣਕ ਪਾਣੀ ਮੰਗ ਵੀ ਨਹੀਂ ਰਹੀ ਹੁੰਦੀ, ਅਤੇ ਮੰਨ ਲਓ ਜ਼ਮੀਨ ਥੱਲੋਂ ਬਾਹਲੀ ਜ਼ਿਆਦਾ ਸੁੱਕੀ ਆ ਜਾਂ ਭੁਰਭੁਰੀ ਹੋ ਗਈ ਆ। ਇਹ ਤੁਹਾਨੂੰ ਵੀ ਪਤਾ ਕਿ ਇੱਕ ਦੋ ਵਾਰੀ ਇੱਦਾਂ ਹੋਇਆ ਵੀ ਹੈ ਪਹਿਲਾਂ ਕਿ ਜਿੱਦਾਂ ਲਾਸਟ ਪਾਣੀ ਦੇ ਉੱਪਰ। ਕਿਸਾਨ ਵੀਰੋ, ਕੋਸ਼ਿਸ਼ ਕਰਿਓ ਕਿ ਜਿਹੜੀਆਂ ਜ਼ਮੀਨਾਂ ਡਾਕਰ ਨੇ, ਹੁਣ ਜਿਹੜਾ ਪਾਣੀ ਤੁਸੀਂ ਲਾਣਾ ਆ, ਇਹ ਭਾਵੇਂ ਅੱਜ ਲਾ ਦਿਓ, ਭਾਵੇਂ ਕੋਈ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਲਾ ਦਿਓ, ਇਹਦੇ ਤੋਂ ਅਗਲਾ ਪਾਣੀ ਹੈ ਜਿਹੜਾ ਉਹ ਨਾ ਲਾਇਓ। ਹਾਂ, ਜਿਹੜੀਆਂ ਜ਼ਮੀਨਾਂ ਰੇਤਲੀਆਂ ਨੇ ਉੱਥੇ ਤੁਹਾਨੂੰ ਪਾਣੀ ਦੀ ਲੋੜ ਪੈਣੀ ਪੈਣੀ ਆ, ਉੱਥੇ ਤੁਸੀਂ ਲਾ ਸਕਦੇ ਹੋ, ਪਰ ਡਾਕਰ ਜ਼ਮੀਨਾਂ ਵਾਲੇ ਥੋੜ੍ਹਾ ਜਿਹਾ ਪਾਣੀ ਦੇ ਲਾਸਟ ਟਾਈਮ 'ਤੇ ਉੱਪਰ ਪਰਹੇਜ਼ ਰੱਖਣ। ਹੁਣ ਵੀ ਕਈ ਕਿਸਾਨ ਵੀਰੋ ਤੁਹਾਡੀ ਕਣਕ ਡਿੱਗ ਪੈਣੀ ਹੈ, ਪਹਿਲਾਂ ਤੁਸੀਂ ਥੱਲੇ ਦੇਖ ਲਓ। ਮਜਬੂਰੀ 'ਚ ਤੁਹਾਨੂੰ ਪਾਣੀ ਹੈ ਜਿਹੜਾ ਉਹ ਕਣਕ ਨੂੰ ਲਾਣੇ ਪੈਣਾ, ਉਹ ਤਾਂ ਲਾਣੇ ਪੈਣਾ ਕਿ ਜੇਕਰ ਤੁਸੀਂ ਪਾਣੀ ਨਹੀਂ, ਮੰਨ ਲਾ ਹੁਣ ਇਹ ਕਣਕ ਹੈ ਹੈ ਨਾ, ਇਹ ਕੋਈ ਨਹੀਂ ਪਾਣੀ ਮੰਗ ਰਹੀ, ਐਨ ਤੰਦਰੁਸਤ ਖੜ੍ਹੀ ਹੈ, ਜ਼ਮੀਨ ਵੀ ਥੱਲੋਂ ਸਿੱਲ 'ਚ ਆ, ਪਰ ਇਹਨੂੰ ਪਾਣੀ ਲਾਣਾ ਪਏਗਾ। ਆਪਾਂ ਕਦੀ ਵੀ ਆਪਣੇ ਏਰੀਏ ਦੇ ਵਿੱਚ ਇਸ ਵਾਰ ਪਾਣੀ ਲੱਗ ਰਿਹਾ, ਮੈਂ ਪਹਿਲਾਂ ਦੀ ਵੀ ਗੱਲ ਕਰਾਂ, ਹਮੇਸ਼ਾ ਇੱਕ ਪਾਣੀ ਆਪਣੇ ਇੱਧਰ ਕਣਕ ਨੂੰ ਲੱਗਦਾ ਹੁੰਦਾ ਸੀ, ਉਹ ਕਣਕ ਦੀ ਬਿਜਾਈ ਤੋਂ ਵੀਹ ਪੱਚੀਵੇਂ ਦਿਨ ਬਾਅਦ। ਉਹ ਤੋਂ ਬਾਅਦ ਕਦੀ ਨਾ ਕਦੀ ਮੀਂਹ ਹੈ ਜਿਹੜਾ ਉਹ ਪੈ ਜਾਂਦਾ ਸੀ। ਕਦੀ ਵੀ ਆਪਣੇ ਏਰੀਏ ਦੇ ਵਿੱਚ ਦੂਜਾ ਜਾਂ ਤੀਜਾ ਪਾਣੀ ਕਣਕ ਨੂੰ ਨਹੀਂ ਲੱਗਿਆ। ਪਰ ਇਸ ਵਾਰ ਕੀ ਕਈ ਕਿਸਾਨ ਵੀਰਾਂ ਨੇ ਇੱਕ ਪਾਣੀ ਹੁਣ ਲਾ ਤਾ, ਮਤਲਬ ਅੱਜ ਤੋਂ ਹਫ਼ਤਾ ਕੁ ਪਹਿਲਾਂ, ਅਤੇ ਹੁਣ ਉਹ ਫੇਰ ਤਿਆਰੀ ਕਰ ਰਹੇ ਨੇ ਦੂਜਾ ਪਾਣੀ ਲਾਉਣ ਦੀ। ਉਹ ਉਹ ਤਾਂ ਚਲੋ ਕੋਈ ਫਿਰ ਬੇਵਕੂਫੀ ਹੋਈ। ਪਰ ਮੈਂ ਜੇਕਰ ਇਸ ਖੇਤ ਦੀ ਗੱਲ ਕਰਾਂ ਤਾਂ ਇਹਦੇ ਵਿੱਚ ਵੀ ਆਪਾਂ ਇੱਕੋ ਪਾਣੀ ਲਾਇਆ ਹੋਇਆ। ਹੁਣ ਆਪਾਂ ਕੀ ਕਰਨਾ, ਇਹਨੂੰ ਪਾਣੀ ਪਤਲਾ ਪਤਲਾ ਫੇਰ ਦੇਣਾ। ਇੱਕ ਜਗ੍ਹਾ ਤੋਂ ਤੁਸੀਂ ਪਾਣੀ ਲਾਓ ਅਤੇ ਦੂਜੇ ਪਾਸੇ ਨੂੰ ਮਤਲਬ ਆੜ ਆ ਜਿਹੜੀ ਉਹ ਮੋੜ ਕੇ ਪਾਣੀ ਨਾਲ ਦੀ ਨਾਲ ਹੀ ਕੱਢ ਦਿਓ, ਕਿਉਂਕਿ ਇਹਦੇ ਨਾਲ ਫਾਇਦਾ ਕੀ ਹੋਣਾ, ਜ਼ਮੀਨ ਤੁਹਾਡੀ ਵੀ ਸਿੱਲ 'ਚ ਹੋ ਜਾਣੀ ਹੈ, ਤੁਹਾਡੀ ਕਣਕ ਦੇ ਉੱਪਰ ਵੀ ਬਾਹਲਾ ਅਸਰ ਨਹੀਂ ਪੈਣਾ। ਹਾਂ, ਜਿੱਥੇ ਪਾਣੀ ਇੱਕ ਵਾਰੀ ਖੜ੍ਹ ਗਿਆ ਉੱਥੋਂ ਕਣਕ ਤੁਹਾਡੀ ਪੀਲੀ ਹੈ ਜਿਹੜੀ ਉਹ ਜ਼ਰੂਰ ਪਏਗੀ। ਅਤੇ ਇਹ ਤੋਂ ਪਹਿਲਾਂ ਕੋਈ ਸਪਰੇਅ ਨਹੀਂ ਕਰਨੀ, ਕੋਈ ਕੁਛ ਨਹੀਂ ਕਰਨਾ। ਅਤੇ ਹਾਂ, ਯਾਦ ਜ਼ਰੂਰ ਰਹੇ ਕਿ ਜਾਂ ਤਾਂ ਕਣਕ ਪੂਰੀ ਨਸਾਰੇ ਮਤਲਬ ਨਸਾਰਾ ਕਰ ਚੁੱਕੀ ਹੋਏ ਉਦੋਂ ਪਾਣੀ ਲਾਉਣਾ, ਅਤੇ ਜਾਂ ਜਦੋਂ ਕਣਕ ਸਾਰੀ ਅਜੇ ਮਤਲਬ ਮਤਲਬ ਉਹਦੇ ਵਿੱਚ ਗੋਭ ਵਿੱਚ ਹੋਏ ਅਤੇ ਜਾਂ ਆਪਾਂ ਪਾਣੀ ਉਦੋਂ ਲਾਉਣਾ। ਜੇਕਰ ਇੱਦਾਂ ਨਹੀਂ ਕਿ ਹਾਂ ਵੀ ਸੱਤਰ ਪਰਸੈਂਟ ਕਣਕ ਨਸਾਰਾ ਕਰ ਚੁੱਕੀ ਆ, ਤੀਹ ਰਹਿ ਗਈ ਆ, ਆਪਾਂ ਪਾਣੀ ਲਾ ਤਾ, ਇਹਦੇ ਨਾਲ ਨੁਕਸਾਨ ਆ ਜਿਹੜਾ ਉਹ ਤੁਹਾਡਾ ਹੋਣਾ ਹੀ ਹੋਣਾ। ਅਤੇ ਕੋਈ ਸਪਰੇਅ ਨਾ ਜੇ ਕਰੋ, ਇਹ ਸਭ ਤੇਲੇ ਵਾਲੀ ਵੀ ਬਾਅਦ ਵਿੱਚ ਦੇਖੀ ਜਾਏਗੀ, ਕਿਉਂਕਿ ਅਜੇ ਤੇਲਾ ਕਣਕਾਂ ਦੇ ਉੱਪਰ ਆਉਣ ਹੀ ਨਹੀਂ ਲੱਗਾ, ਹੁਣ ਧੁੱਪ ਲੱਗੀ ਆ।
ਤੇ ਇਹ ਲਗਾਤਾਰ ਕੋਈ ਦਸ ਪੰਦਰਾਂ ਦਿਨ ਧੁੱਪ ਲੱਗੇਗੀ ਤੇ ਫਿਰ ਤੇਲਾ ਜਿਹੜਾ ਉਹ ਕਣਕ ਦੇ ਉੱਪਰ ਪੈਣਾ ਆ। ਤੇ ਯੈਲੋ ਕਈ ਕਿਸਾਨ ਵੀਰ, ਇਹ ਦੇਖੋ ਤੁਸੀਂ, ਇਹ ਜਿੱਦਾਂ ਲਾਲ ਜਿਹਾ ਪੱਤਾ, ਇਹ ਕਾਫੀ ਜ਼ਿਆਦਾ ਨੇ, ਹਨਾ, ਇਹਨੂੰ ਹੱਥ 'ਚ ਫੜ ਕੇ ਨਹੀਂ ਦੇਖਦੇ, ਇਹਨੂੰ ਕਹਿੰਦੇ ਕਿ ਪਾਲੀ ਪੀਲੀ ਕੁੰਗੀ ਆ ਗਈ। ਕਿਸਾਨ ਵੀਰੋ, ਇਹ ਕੋਈ ਪੀਲੀ ਕੁੰਗੀ ਵਗੈਰਾ ਨਹੀਂ ਹੈ। ਪੀਲੀ ਕੁੰਗੀ ਦਾ ਸਭ ਨਾਲੋਂ ਵਧੀ ਵਧੀਆ ਤਰੀਕਾ ਕਿ ਤੁਸੀਂ ਉਹਨੂੰ ਹੱਥ 'ਚ ਫੜ ਕੇ ਜਦੋਂ ਲਾਣਾ, ਉਹ ਤੁਹਾਨੂੰ ਹਲਦੀ ਵਾਂਗੂ ਤੁਹਾਡੀ ਉਂਗਲ 'ਤੇ ਨਿਸ਼ਾਨ ਆ ਜਿਹੜੇ ਉਹ ਪੈਣਗੇ। ਇਹ ਸਿਰਫ ਤੇ ਸਿਰਫ ਕੋਰੇ ਨਾਲ ਹੋਇਆ, ਠੰਡ ਨਾਲ ਹੋਇਆ, ਕਿਉਂਕਿ ਧੁੱਪ ਕਾਫੀ ਦਿਨ ਹੋ ਗਿਆ ਨਿਕਲੀ ਨੂੰ, ਤਾਂ ਕਰਕੇ ਇਹ ਮਤਲਬ ਪੀਲੇ ਜਿਹੇ ਪੱਤੇ ਆ ਜਿਹੜੇ ਹੋ ਗਏ। ਹੁਣ ਇਹ ਨਾਲ ਨਾਲ ਜਿੱਦਣ ਧੁੱਪ ਲੰਮਾ ਟਾਈਮ ਜਾਂਦੀ ਜਾਏਗੀ, ਉੱਦਾਂ ਹੀ ਮਤਲਬ ਹੁਣ ਇਹ ਨਾਲ ਦੀ ਨਾਲ ਹੀ ਕਣਕ ਹੈ ਜਿਹੜੀ ਉਹ ਆਪਣੇ ਆਪ ਨੂੰ ਰਿਕਵਰ ਕਰਦੀ ਰਹੇਗੀ। ਸੋ ਪਾਣੀ ਲਾਉਣ ਲੱਗੇ ਇਹ ਗੱਲਾਂ ਦਾ ਤੁਸੀਂ ਪਰਹੇਜ਼ ਆ ਜਿਹੜਾ ਉਹ ਜ਼ਰੂਰ ਰੱਖਣਾ ਆ। ਤੇ ਦੂਜੀ ਗੱਲ, ਜਿਹੜੇ ਕਿਸਾਨ ਵੀਰਾਂ ਦੇ ਨਹਿਰ ਆਉਂਦੀ ਹੈ ਜਾਂ ਕੋਈ ਕੱਸੀ ਹੈ, ਉਹਦਾ ਪਾਣੀ ਇਸ ਟਾਈਮ 'ਤੇ ਕਣਕ ਨੂੰ ਨਾ ਦਿਓ। ਜੇ ਕਣਕ ਤੁਹਾਡੀ ਹੁਣ ਲਾਉਣ ਦਾ ਮਜਬੂਰ ਤਾਂ ਹੋ ਤੁਸੀਂ ਕਿ ਜੇਕਰ ਤੁਸੀਂ ਹੁਣ ਕਣਕ ਨੂੰ ਪਾਣੀ ਲਾ ਤਾ ਤੇ ਇਹਦੇ ਨਾਲ ਕੀ ਹੋਣਾ, ਜ਼ਮੀਨ ਇੱਕ ਵਾਰੀ ਜਕੜੀ ਰਹਿਣੀ ਆ। ਹਾਂ, ਜਦੋਂ ਇਹ ਜਿਹੜੇ ਅਗਲੇ ਦਿਨ ਆਉਣੇ ਆ, ਉਹਦੇ ਵਿੱਚ ਗਰਮੀ ਵੀ ਥੋੜ੍ਹੀ ਜਿਹੀ ਵਧਣੀ ਆ, ਤਾਪਮਾਨ ਆ ਜਿਹੜਾ ਉਹ ਵੀ ਤਾਂਹ ਨੂੰ ਜਾਣਾ ਤੇ ਬੂਟੇ ਨੇ ਵੀ ਖੁਰਾਕ ਆ ਜਿਹੜੀ ਉਹ ਜੜ੍ਹਾਂ ਵਿੱਚੋਂ ਲੈਣੀ ਆ, ਉਹਦੇ ਨਾਲ ਕੀ ਹੋਣਾ, ਥੱਲੋਂ ਜ਼ਮੀਨ ਆ ਜਿਹੜੀ ਉਹ ਸੁੱਕ ਕੇ ਭੁਰਭੁਰੀ ਹੋ ਜਾਣੀ ਆ। ਹਾਂ, ਤੁਹਾਡੇ ਕੋਲ ਵਿਕਲਪ ਇਹ ਹੋਣਾ ਕਿ ਤੁਸੀਂ ਪਾਣੀ ਲਾ ਦਿਓ। ਜੇਕਰ ਤੁਸੀਂ ਜਦੋਂ ਪਾਣੀ ਲਾ ਤਾ, ਕਣਕ ਉਸੇ ਟਾਈਮ ਹੀ ਕਣਕ ਤੁਹਾਡੀ ਡਿੱਗ ਪੈਣੀ ਆ, ਭਾਵੇਂ ਹਵਾ ਚੱਲੇ ਜਾਂ ਨਾ ਚੱਲੇ, ਭਾਵੇਂ ਕਣਕ ਤੁਹਾਡੀ ਹੌਲੀ ਹੋਏ ਭਾਵੇਂ ਭਾਰੀ ਹੋਏ, ਉਹ ਇੱਕ ਵਾਰੀ ਡਿੱਗੂਗੀ ਹੀ ਡਿੱਗੂਗੀ ਤੇ ਇਹਦੇ ਨਾਲ ਤੁਹਾਡਾ ਨੁਕਸਾਨ ਹੋ ਸਕਦਾ। ਸੋ ਤੁਸੀਂ ਜੇ ਡਾਕਰ ਜ਼ਮੀਨਾਂ ਵਾਲੇ ਵੀ ਕਿਸਾਨ ਵੀਰ, ਹਾਂ, ਜ਼ਮੀਨ ਨਹੀਂ ਥੱਲੋਂ ਭੁਰਭੁਰੀ ਹੋਣ ਦੇਣੀ। ਤੁਸੀਂ ਵੇਖਣਾ ਕਿ ਜ਼ਮੀਨ ਅਜੇ ਮਤਲਬ ਭਾਰੀ ਹੈ ਜਾਂ ਕਿੱਦਾਂ, ਹੈ ਨਾ, ਮੁੱਠ 'ਚ ਮਿੱਟੀ ਲੈ ਕੇ ਦੇਖ ਲਿਓ। ਜਦੋਂ ਤੁਸੀਂ ਇੱਕ ਵਾਰੀ ਜ਼ਮੀਨ ਹੈ ਜਿਹੜੀ ਉਹ ਭੁਰਭੁਰੀ ਹੋ ਗਈ ਰੇਤ ਵਾਂਗ, ਜਦੋਂ ਤੁਸੀਂ ਪਾਣੀ ਲਾਇਆ ਤੁਹਾਡੀ ਕਣਕ ਡਿੱਗੂਗੀ ਹੀ ਡਿੱਗੂਗੀ, ਇਹਦੇ ਨਾਲ ਤੁਹਾਡਾ ਨੁਕਸਾਨ ਆ ਜਿਹੜਾ ਉਹ ਹੋਣਾ। ਤੇ ਬਾਕੀ ਆਪਾਂ ਕੱਲ੍ਹ ਤੁਹਾਡੇ ਨਾਲ ਪੀਲੀ ਪੀਲੀ ਕੁੰਗੀ ਤੇ ਆਪਾਂ ਹੋਰ ਫੰਗੀਸਾਈਡ ਬਾਰੇ ਬਾਰੇ ਪੂਰੀ ਐਂਡ ਡਿਟੇਲ ਦੇ ਵਿੱਚ ਗੱਲ ਕਰਾਂਗੇ। ਸੋ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ।